ਇਹ ਮੇਰੇ ਫਾਦਰ ਦੇ ਖਿਲਾਫ ਪੰਜਵਾਂ ਮੁਕੱਦਮਾ ਹੈ। ਪੰਜਾਬ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਮੁਕੱਦਮੇ ਦਰਜ ਕੀਤੇ ਮੇਰੇ ਫਾਦਰ ਤੇ। ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਜੀ ਬਹੁਤ ਕੰਬਦੇ ਆ, ਰੌਲਾ ਪਾਉਂਦੇ ਕਿ ਜੀ ਈਡੀ ਨੇ ਆ ਕੇ ਮੁਝੇ ਘੇਰ ਲਿਆ, ਘਰੋਂ ਚੱਕ ਲਿਆ, ਇਹ ਉਹ, ਡਰਦੇ ਆ। ਉਹੀ ਚੀਜ਼ ਇਹ ਪੰਜਾਬ 'ਚ ਲਾਗੂ ਕਰ ਰਹੇ ਆ। ਕੇਜਰੀਵਾਲ ਜੀ ਆਪ ਤਾਂ ਪੰਜਾਬ ਆ ਕੇ ਲੁੱਕ ਜਾਂਦੇ ਆ ਹੁਸ਼ਿਆਰਪੁਰ ਵਿੱਚ, ਪੰਜਾਬ ਪੁਲਿਸ ਦੀਆਂ ਲੱਤਾਂ ਦੇ ਵਿਚਕਾਰ ਆਪਣਾ ਵਿੱਚ ਖੜੇ ਹੋ ਜਾਂਦੇ ਤੇ ਕੰਬਦੇ ਡਰਦੇ ਕਿ ਜੀ ਮੈਨੂੰ ਬਚਾ ਲਓ।
ਪਹਿਲੇ ਸੀ NDPS ਦਾ ਕੇਸ, ਤੁਸੀਂ ਸੁਪਰੀਮ ਕੋਰਟ ਵੀ ਗਏ ਸੀ, ਉਹਦੇ ਬਾਅਦ ਵੀ ਅਰੈਸਟ ਹੋਇਆ ਔਰ ਸੈਪਟੈਂਬਰ ਦੇ ਬਾਅਦ ਹੁਣ ਉਹਨਾਂ ਨੂੰ ਰਾਹਤ ਮਿਲੀ ਸੀਗੀ, ਬੇਲ ਮਿਲੀ ਸੀਗੀ, ਰੈਗੂਲਰ ਬੇਲ ਸੀਗੀ।
ਜੀ।
ਫਿਰ ਤੁਹਾਨੂੰ ਪਤਾ ਚੱਲਿਆ ਇੱਕ ਹੋਰ ਕੇਸ ਹੋ ਗਿਆ। ਪੂਰਾ ਮਾਮਲਾ ਸਾਡੇ ਵਿਊਅਰਸ ਨੂੰ ਦੱਸੋ।
ਮੈਮ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਤੁਸੀਂ ਕਿਹਾ ਕਿ ਜੀ ਮੇਰੇ ਫਾਦਰ ਨੂੰ ਇੱਕ 8 ਸਾਲ, 8.5 ਸਾਲ ਪੁਰਾਣੇ ਕੇਸ ਵਿੱਚ ਪਹਿਲੇ ਤਾਂ ਅਰੈਸਟ ਕੀਤਾ ਗਿਆ। ਇਹ 2015 ਦਾ ਮਾਮਲਾ ਜੀ। 2015 ਦੇ ਵਿੱਚ ਸਾਡੇ ਹਲਕੇ ਦੇ ਇੱਕ ਇਨਸਾਨ ਗੁਰਦੇਵ ਸਿੰਘ ਜੀ ਨੂੰ ਅਰੈਸਟ ਕੀਤਾ ਗਿਆ। ਮੇਰੇ ਫਾਦਰ ਦਾ ਨਾਮ ਨਾ ਤਾਂ FIR ਵਿੱਚ ਕਦੀ ਆਇਆ, ਨਾ ਤਾਂ ਕਦੀ ਕਿਸੇ ਚਲਾਨ ਵਿੱਚ ਪੇਸ਼ ਕੀਤਾ ਗਿਆ। 2 ਸਾਲ ਬਾਅਦ 2017 ਵਿੱਚ ਫਾਜ਼ਿਲਕਾ ਕੋਰਟ ਨੇ ਮੇਰੇ ਫਾਦਰ ਨੂੰ 319 ਦੇ ਵਿੱਚ ਸਮਨ ਕਰ ਲਿਆ। ਉਹ ਸਮਨਿੰਗ ਅਸੀਂ ਸੁਪਰੀਮ ਕੋਰਟ ਤੱਕ ਚੈਲੰਜ ਕੀਤੀ ਔਰ ਸਾਨੂੰ ਇੱਕ Constitution of Bench of the Supreme Court ਨੇ ਉਹ ਸਮਨਿੰਗ ਆਰਡਰ ਜਿਹੜਾ ਹੈ ਮੇਰੇ ਫਾਦਰ ਦੇ ਖਿਲਾਫ ਕੁਐਸ਼ ਕੀਤਾ। ਸਾਨੂੰ ਲੱਗਿਆ ਕਿ that is the end of the matter, ਇਸ ਤੋਂ ਬਾਅਦ ਤਾਂ ਸੁਪਰੀਮ ਕੋਰਟ ਤੋਂ ਉੱਤੇ ਤਾਂ ਕੋਈ ਕੋਰਟ ਨਹੀਂ ਹੈ। ਲੇਕਿਨ ਇਸ ਸਰਕਾਰ ਨੇ, bhagwant mann ਦੀ ਸਰਕਾਰ ਨੇ ਖਾਸ ਕਰਕੇ ਮੇਰੇ ਫਾਦਰ ਤੇ ਪੋਲੀਟੀਕਲ ਵੈਂਡੇਟਾ ਅਨਲੀਸ਼ ਕੀਤਾ ਔਰ ਉਹਨਾਂ ਨੂੰ ਗ੍ਰਿਫਤਾਰ ਗੈਰ ਕਾਨੂੰਨੀ ਢੰਗ ਨਾਲ ਕੀਤਾ ਗਿਆ 28 ਸਤੰਬਰ ਨੂੰ, ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਜਦੋਂ 28 ਸਤੰਬਰ ਨੂੰ ਸ਼ਾਇਦ ਤੁਸੀਂ ਵੀ ਇੱਥੇ ਆਏ ਸੀ ਮੈਮ, ਮੈਂ ਉਸ ਦਿਨ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਆਪਣੀ ਦਲੀਲ ਪੇਸ਼ ਕਰਨ ਦਾ ਮੌਕਾ ਮਿਲਿਆ ਕਚਹਿਰੀ ਵਿੱਚ, ਕੋਰਟ ਵਿੱਚ, ਤੇ ਮੈਨੂੰ ਯਕੀਨ ਹੈ ਕਿ ਸਾਡਾ ਸੱਚ ਸਾਹਮਣੇ ਬਾਹਰ ਆਊਗਾ। ਔਰ ਉਹੀ ਗੱਲ ਹੋਈ। ਟਾਈਮ ਲੱਗਦਾ ਕਿਉਂਕਿ ਜਿਹੜਾ ਕੋਰਟਾਂ ਕਚਹਿਰੀਆਂ ਦਾ ਪ੍ਰੋਸੀਜਰ ਹੈ ਉਹਦੇ ਵਿੱਚ ਸਾਰਿਆਂ ਨਾਲ ਇਹੀ ਹੁੰਦਾ। ਕੋਰਟ ਨੇ ਕੱਲ ਸਾਨੂੰ ਰੈਗੂਲਰ ਬੇਲ ਦਿੱਤੀ 8.5 ਸਾਲ ਪੁਰਾਣੇ ਕੇਸ ਵਿੱਚ। ਜੱਜ ਸਾਹਿਬ ਨੇ ਉਹਦੇ ਵਿੱਚ ਇੱਕ ਟਿੱਪਣੀ ਕੀਤੀ ਕਿ the evidence collected against the petitioner is sketchy, ਕਿ ਇਹਦਾ ਮਤਲਬ ਇਹ ਕਿ ਪੁਲਿਸ ਨੇ ਜਿਹੜੀ ਤਫਤੀਸ਼ ਕੀਤੀ ਹੈ ਉਹਦਾ ਜਿਹੜਾ ਐਵੀਡੈਂਸ ਹੈ ਉਹਦੇ ਵਿੱਚ ਕਮਜ਼ੋਰੀ ਹੈ, that is weak evidence and it could not be believed ਕਿ ਸੁਖਪਾਲ ਸਿੰਘ ਖਹਿਰਾ ਨੂੰ ਅੱਗੇ ਜਾ ਕੇ ਇਸ ਕੇਸ ਵਿੱਚ ਕਨਵਿਕਸ਼ਨ ਕੀਤੀ ਜਾਊਗੀ। ਉਸ ਬੇਸ ਤੇ that is a very big ground. ਇਸ ਕੇਸ ਵਿੱਚ ਸਾਡੀ ਅਕੁਇਟਲ ਹਾਈ ਕੋਰਟ ਨੇ ਕਨਵੇ ਕਰਤੀ ਹੈ ਇੱਕ ਤਰ੍ਹਾਂ ਬੇਸਡ ਔਨ this evidence. ਸੋ ਇੱਕ ਤਾਂ ਇਹ ਗੱਲ ਹੋਈ। ਹੁਣ ਸੈਕੰਡ FIR ਦੀ ਤੁਸੀਂ, ਸੈਕੰਡ ਨਹੀਂ ਮੈਮ, ਇਹ ਫਿਫਥ FIR। Punjab ਸਰਕਾਰ ਜਦੋਂ ਦੀ ਫਾਰਮ ਹੋਈ ਹੈ ਪਿਛਲੇ ਸਾਲ ਮਾਰਚ ਤੋਂ ਬਾਅਦ ਇਹ ਮੇਰੇ ਫਾਦਰ ਦੇ ਖਿਲਾਫ ਪੰਜਵਾਂ ਮੁਕੱਦਮਾ ਹੈ। ਪੰਜਾਬ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ ਜਿੰਨੇ ਮੁਕੱਦਮੇ ਦਰਜ ਕੀਤੇ ਮੇਰੇ ਫਾਦਰ ਤੇ।
ਦਿੱਲੀ ਵਿੱਚ ਅਰਵਿੰਦ ਕੇਜਰੀਵਾਲ ਜੀ ਬਹੁਤ ਕੰਬਦੇ ਆ, ਰੌਲਾ ਪਾਉਂਦੇ ਕਿ ਜੀ ਈਡੀ ਨੇ ਆ ਕੇ ਮੁਝੇ ਘੇਰ ਲਿਆ, ਘਰੋਂ ਚੱਕ ਲਿਆ, ਇਹ ਉਹ, ਡਰਦੇ ਆ। ਉਹੀ ਚੀਜ਼ ਇਹ ਪੰਜਾਬ 'ਚ ਲਾਗੂ ਕਰ ਰਹੇ ਆ। ਕੇਜਰੀਵਾਲ ਜੀ ਆਪ ਤਾਂ ਪੰਜਾਬ ਆ ਕੇ ਲੁੱਕ ਜਾਂਦੇ ਆ ਹੁਸ਼ਿਆਰਪੁਰ ਵਿੱਚ, ਪੰਜਾਬ ਪੁਲਿਸ ਦੀਆਂ ਲੱਤਾਂ ਦੇ ਵਿਚਕਾਰ ਆਪਣਾ ਵਿੱਚ ਖੜੇ ਹੋ ਜਾਂਦੇ ਤੇ ਕੰਬਦੇ, ਡਰਦੇ ਕਿ ਜੀ ਮੈਨੂੰ ਬਚਾ ਲਓ। ਤੇ ਇਹੀ ਪੋਲੀਟੀਕਲ ਵੈਂਡੇਟਾ ਉਹ ਅਨਲੀਸ਼ ਕਰ ਰਹੇ ਮੇਰੇ ਫਾਦਰ ਤੇ। 5 FIR, 5 ਮੁਕੱਦਮੇ 2 ਸਾਲਾਂ ਵਿੱਚ। ਸਾਡਾ ਗੁਨਾਹ ਕੀ ਹੈ? ਅਕਸਰ ਮੈਂ ਬਾਰ-ਬਾਰ ਸਾਰਿਆਂ ਨੂੰ ਕਹਿਣਾ, ਜਦੋਂ ਜਿੱਥੇ ਵੀ ਮੈਂ ਜਾਂਦਾ, ਕਿ ਸੁਖਪਾਲ ਸਿੰਘ ਖਹਿਰਾ ਦਾ ਗੁਨਾਹ ਇਹ ਨਹੀਂ ਹੈ ਕਿ ਉਹ ਕਿਸੇ ਡਰੱਗ ਰੈਕੇਟ ਵਿੱਚ ਇਨਵੋਲਵਡ ਹੈ ਜਾਂ ਕਿਸੇ ਵਿਟਨੈਸ ਨੂੰ ਧਮਕਾਉਂਦੇ ਆ। ਉਹਨਾਂ ਦੇ ਗੁਨਾਹ ਹੈ ਕਿ ਉਹ ਪੰਜਾਬ, ਪੰਜਾਬੀਅਤ ਔਰ ਖਾਸ ਕਰਕੇ ਸਿੱਖਾਂ ਬਾਰੇ ਬੋਲਦੇ ਆ। ਔਰ ਇਹਦੇ ਕਰਕੇ ਮੇਰੇ ਫਾਦਰ ਤੇ 14-15 ਪਰਚੇ ਹੋਏ ਆ ਉਹਨਾਂ ਦੇ ਕਰੀਅਰ ਵਿੱਚ 30 ਸਾਲਾਂ 'ਚ। ਸੋ ਇਸ ਤੋਂ ਇਹ ਜ਼ਾਹਿਰ ਹੁੰਦਾ ਕਿ ਤੁਸੀਂ ਇਸ ਦੇਸ਼ ਵਿੱਚ ਔਰ ਖਾਸ ਕਰਕੇ ਪੰਜਾਬ ਵਿੱਚ ਤੇ ਤੁਸੀਂ ਆਪਣੀ
ਇੱਕ ਵਾਰ ਤਾਂ ਤੁਸੀਂ ਸਾਫ਼ ਕਰ ਦਿੱਤਾ ਹੈ ਕਿ ਉਹ ਕਾਫੀ ਕੁਝ ਬੋਲ ਰਹੇ ਸੀ ਸਰਕਾਰ ਦੇ ਖਿਲਾਫ, ਭਗਵੰਤ ਮਾਨ ਦੇ ਖਿਲਾਫ, ਤੇ ਉਹਦੇ ਕਰਕੇ ਇਹ ਪਰਚੇ ਹੋ ਰਹੇ ਨੇ। ਪਰ ਤੁਸੀਂ ਨਿਆਂ ਨੂੰ ਵੀ ਐਕਸਪੈਕਟ ਕਰ ਰਹੇ ਹੋ, ਤੁਸੀਂ ਹੁਸ਼ਿਆਰਪੁਰ ਵਿੱਚ ਵੀ ਹੁਣ ਇੱਕ ਹੋਰ ਵਾਰ ਪੇਸ਼ੀ ਹੈ। ਕਿਸ ਤਰ੍ਹਾਂ ਲੱਗਦਾ ਹੈ? ਇਹ ਲੱਗਦਾ ਤੁਹਾਨੂੰ ਫਰਸਟ੍ਰੇਟ ਕਰਨ ਦੀ ਕੋਸ਼ਿਸ਼ ਹੈ ਕਿ ਕੀ ਲੱਗਦਾ ਕਿ ਇਹਦੇ ਬਾਅਦ, ਕਿਉਂਕਿ he suffering also health wise?
Of course, ma'am, frustrate. The entire exercise was to frustrate and harass and intimidate and to scare Sukhpal Singh Khaira. But my father is not, he's mentally very strong. ਤੁਸੀਂ ਉਹਨਾਂ ਨੂੰ ਬੰਦ ਤਾਂ ਕਰ ਸਕਦੇ ਹੋ, ਤੁਸੀਂ ਮੈਂਟਲੀ ਉਹਨਾਂ ਨੂੰ ਹਰਾ ਨਹੀਂ ਸਕਦੇ। ਤੁਸੀਂ ਸਰਦੀਆਂ 'ਚ ਬੰਦ ਕਰ ਦਿਓ, ਗਰਮੀਆਂ 'ਚ ਬੰਦ ਕਰ ਦਿਓ, he is working out, ਉਹ ਆਪਣੇ ਸਿਹਤ ਦਾ ਧਿਆਨ ਰੱਖਦੇ ਆ। ਸੋ ਉਹਨਾਂ ਨੂੰ ਮੈਂਟਲੀ ਇਹਨਾਂ ਵਰਗੇ ਲੋਕ ਨਹੀਂ ਹਰਾ ਸਕਦੇ, ਜੇਲ੍ਹਾਂ 'ਚ ਪਾ ਕੇ ਖਾਸ ਕਰਕੇ।
ਪਰ ਕਿੰਨਾ ਸਪੋਰਟ ਤੁਹਾਨੂੰ ਮਿਲ ਰਿਹਾ ਹੈ ਕਾਂਗਰਸ ਪਾਰਟੀ ਵੱਲੋਂ?
ਮੈਮ, ਮੈਨੂੰ ਟੂ ਬੀ ਓਨੈਸਟ ਮੇਰੀ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਨਾਲ ਤੇ ਬਾਜਵਾ ਸਾਹਿਬ ਨਾਲ ਔਰ ਬਹੁਤ ਸਾਡੇ ਲੋਕਲ ਐਮਐਨਏਜ਼ ਨਾਲ ਵੀ ਮੇਰੀ ਗੱਲ ਹੁੰਦੀ ਹੈ, ਮਤਲਬ ਉਹਨਾਂ ਨੇ ਮੇਰੇ ਤੱਕ ਹਮਦਰਦੀ ਜਤਾਈ ਹੈ। I have no complaints. Political ਪਾਰਟੀਆਂ ਆਪਣਾ ਜੋ ਕਰਦੀਆਂ, they are with us.
But ਇਹ ਪੂਰੇ ਜੋ ਮਾਮਲਾ ਹੁਣ ਦੁਬਾਰਾ ਹੋਇਆ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਅਲਾਈਅੰਸ ਦੀ ਗੱਲ ਚੱਲ ਰਹੀ ਹੈ, ਭਾਰਤ ਦੀ ਅਲਾਈਅੰਸ ਦੀ ਗੱਲ ਚੱਲ ਰਹੀ ਹੈ, ਇੰਡੀਆ ਅਲਾਈਅੰਸ ਦੀ ਗੱਲ ਚੱਲ ਰਹੀ ਹੈ, ਤਾਂ ਉਹਦੇ ਵਿੱਚ ਪੰਜਾਬ ਦਾ ਅਹਿਮ ਰੋਲ ਹੈ। ਹਾਲਾਂਕਿ ਦੋਨੋਂ ਸਾਈਡਸ ਪਹਿਲੇ ਵੀ ਬੋਲ ਚੁੱਕੀ ਹੈ ਕਿ ਇਹਦੇ ਵਿੱਚ ਮਾਮਲਾ ਮੁਸ਼ਕਿਲ ਹੈ, ਬਟ ਹੁਣ ਜਦੋਂ ਪਾਰਟੀ ਹਾਈ ਕਮਾਂਡ ਇਹਦੇ ਵਿੱਚ ਪੈ ਗਈ ਹੈ ਔਰ ਉਹਨਾਂ ਨੇ ਕਿਹਾ ਹੈ ਸਾਫ਼ ਤੌਰ ਤੇ ਕਿ ਇਹ ਅਲਾਈਅੰਸ ਹੋ ਸਕਦਾ ਹੈ, ਸੀਟ ਐਡਜਸਟਮੈਂਟ, ਕਿਸ ਤਰ੍ਹਾਂ ਦੇਖਦੇ ਹੋ? ਇਹ ਤਾਂ ਦੋ, ਇੱਕ ਹੈ ਕਿ ਉਹ ਕਾਂਗਰਸ ਪਾਰਟੀ ਦੇ ਲੀਡਰਸ ਹੈ, ਸੁਖਪਾਲ ਖਹਿਰਾ ਹੈ, ਬਾਕੀ ਹੈ ਭਾਰਤ ਭੂਸ਼ਣ ਆਸ਼ੂ ਵਗੈਰਾ ਸਾਰੇ ਨੇ, ਤਾਂ ਉਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੋਲੀਟੀਕਲ, ਤੁਹਾਨੂੰ ਲੱਗਦਾ ਹੈ ਕਿ ਇਹ ਅਲਾਈਅੰਸ ਹੋਣਾ ਚਾਹੀਦਾ?
ਮੈਮ, ਟੂ ਬੀ ਓਨੈਸਟ, ਮੈਂ ਕੋਈ ਪੋਲੀਟੀਕਲ ਨਾ ਤਾਂ ਮੇਰੀ ਕੋਈ ਉਹ ਇਨਕਲੀਨੇਸ਼ਨ ਹੈ ਜਾਂ ਕੋਈ ਮੈਂ ਪੋਲੀਟੀਕਲ ਬੰਦਾ। ਮੇਰੇ ਹਿਸਾਬ ਵਿੱਚ ਕਾਂਗਰਸ ਨੂੰ ਅਲਾਈਅੰਸ ਨਹੀਂ ਕਰਨਾ ਚਾਹੀਦਾ in India. The bigger picture is India, pan India level ਤੇ ਬੀਜੇਪੀ ਨੂੰ ਹਰਾਣਾ। That is their principal target, I would say. ਜਿੱਥੇ ਬੀਜੇਪੀ ਦੀ ਰੈਲੇਵੈਂਸ ਹੀ ਨਹੀਂ ਹੈ, ਪੰਜਾਬ ਵਿੱਚ ਬੀਜੇਪੀ ਨੂੰ ਵੋਟਾਂ ਭਾਵੇਂ ਪੈ ਜਾਣ, ਪਰ ਉੱਥੇ ਵਿਨਿੰਗ ਕੰਡੀਸ਼ਨ ਵਿੱਚ ਨਹੀਂ ਹੈ। ਸੋ ਉੱਥੇ ਆਪਾਂ ਜੇ ਆਮ ਆਦਮੀ ਪਾਰਟੀ ਨਾਲ ਅਲਾਈਅੰਸ ਕਰਦੇ ਹਾਂ ਤੇ ਇਹਨਾਂ ਨੂੰ ਜਿਹੜੀਆਂ ਜੁੱਤੀਆਂ ਪੈਣੀਆਂ ਗਰਾਊਂਡ ਲੈਵਲ ਤੇ, ਉਹ ਕਿਤੇ ਨਾ ਕਿਤੇ ਕਾਂਗਰਸ ਆਪਣੇ ਹਿੱਸੇ ਨਾਲ ਲੈ ਲੇ। ਸੋ I feel ਕਿਉਂਕਿ people at the ground level are against this Aam Aadmi Party. ਜਿੰਨਾ ਮਰਜ਼ੀ ਇਸ਼ਤਿਹਾਰਬਾਜ਼ੀ ਕਰੀ ਜਾਣ, ਜਦੋਂ ਪਿੰਡਾਂ 'ਚ ਜਾ ਕੇ ਤੁਸੀਂ ਦੇਖੋਗੇ ਕਿ ਕੀ ਹੋ ਰਿਹਾ ਅੱਜ ਇਹਨਾਂ ਨਾਲ, ਤਾਂ the smart idea would be to not form an alliance with them. ਬਾਕੀ it is their call ਜੀ, ਮੇਰਾ।
ਬਟ ਕਿਸ ਤਰ੍ਹਾਂ ਤੁਹਾਨੂੰ ਅਗਰ ਇਹ ਹੋ ਜਾਂਦਾ ਹੈ, ਆਈ ਮੀਨ, ਫਿਰ ਲੀਡਰਸ ਵਿੱਚ ਕੀ ਆਪਸ਼ਨ ਹੈਗਾ?
ਮੈਮ, ਉਹ ਤੁਸੀਂ ਲੀਡਰਸ ਨੂੰ ਪੁੱਛੋ। I have ਨੋ, ਇਹ ਪੋਲੀਟੀਕਲ ਟਿੱਪਣੀ ਕਰਨੀ ਮੇਰੇ ਹੱਕ ਦੀ ਗੱਲ ਨਹੀਂ ਹੈ।
ਪਰ ਤੁਹਾਡੀ ਕੋਈ ਗੱਲ ਹੋਈ ਤੁਹਾਡੇ ਫਾਦਰ ਦੇ ਨਾਲ, ਇਸ ਕਰਕੇ ਉਹਨਾਂ ਨੂੰ ਪਤਾ ਹੋਏਗਾ ਕਿ ਇਸ ਤਰ੍ਹਾਂ ਦੀ ਪੋਲੀਟੀਕਲ ਡਿਵੈਲਪਮੈਂਟ ਬਾਤ ਪੁਰਾਣੀ ਚੱਲ ਰਹੀ ਹੈ?
ਨਹੀਂ, I spoke to my father, he was also not sure ਕਿ ਹੋ ਰਿਹਾ ਕਿ ਨਹੀਂ ਹੋ ਰਿਹਾ। ਮੈਮ, ਜਦੇ ਹੁਣ ਜਾਂ ਤਾਂ ਕੋਈ ਫਾਈਨਲ ਕਾਲ ਆਊਗੀ ਕਿ ਹੋ ਗਿਆ ਤੇ ਫਿਰ ਦੱਸਾਂਗੇ, ਜੇ ਨਹੀਂ ਹੋਇਆ ਤੇ ਉਦੋਂ
ਪਰ ਇਹ ਹੈਂਡਸ਼ੇਕ ਤੁਹਾਨੂੰ ਲੱਗਦਾ ਹੈ ਮੁਸ਼ਕਿਲ ਹੋ ਜਾਏਗਾ ਕਿਉਂਕਿ
ਹੈਂਡਸ਼ੇਕ ਬਿਟਵੀਨ ਦ ਪਾਰਟੀਜ਼ ਉੱਤੇ?
ਹਾਂ, ਤੇ ਹੈਂਡਸ਼ੇਕ ਤੇ ਇੱਥੇ ਵੀ ਪੰਜਾਬ ਵਿੱਚ ਵੀ।
ਨਹੀਂ, ਇੱਥੇ ਦੇਖੋ, I don't feel ਕਿ ਇਦਾਂ ਦਾ ਅਲਾਈਅੰਸ ਹੋਊਗਾ, because ground level ਤੇ ਜੋ ਹਾਲਾਤ ਮੈਂ ਦੱਸੇ ਹੈ ਨਾ, ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਆਮ ਆਦਮੀ ਪਾਰਟੀ ਵਾਲਿਆਂ ਨੂੰ। ਸੋ ਅਸੀਂ ਉਦਾਂ ਦੀ ਉਸ ਅਲਾਈਅੰਸ ਵਿੱਚ ਉਹਨਾਂ ਦਾ ਜਿਹੜਾ ਹਿੱਸੇ ਦਾ ਜੋ ਗਾਲਾਂ ਪੈਂਦੀਆਂ ਆਪਣੇ ਗਲ ਲੈਣੀਆਂ, that is unfair, I think.
ਹੁਣ ਜਦੋਂ ਉਹ ਬਾਹਰ ਆਉਂਦੇ ਆ ਬੇਲ ਵਿੱਚ, ਉਹ ਤੇਵਰ ਉਹੀ ਰਹਿਣਗੇ ਕਿ ਤੁਹਾਨੂੰ ਲੱਗਦਾ ਹੈ?
Ma'am, of course ਤੇਵਰ in the, if you mean ਕਿ ਵੋਕਲ ਰਹਿਣਗੇ, ਆਫ ਕੋਰਸ ਵੋਕਲ ਰਹਿਣਗੇ, ਇਸ਼ੂਜ਼ ਉਠਾਣਗੇ, ਉਠਾਣਗੇ, ਬਿਲਕੁਲ ਉਠਾਣਗੇ। ਇਹਦੇ ਨਾਲ ਸਾਨੂੰ the message that we have got is that Bhagwant Mann ਡਰ ਗਿਆ। ਨਹੀਂ ਤਾਂ ਕੀ ਕਾਰਨ ਸੀਗਾ ਤੁਸੀਂ 3 ਮਹੀਨੇ ਸਜ਼ਾ ਕਟਵਾਤੀ ਸੀ? ਹਾਈ ਕੋਰਟ ਕਹਿ ਰਿਹਾ ਕਿ there is nothing in the case, the evidence is sketchy. ਫਿਰ ਵੀ ਜਿਹੜਾ ਨਵਾਂ ਮੁਕੱਦਮਾ ਹੋਇਆ, ਮੈਂ ਭੁੱਲ ਚੱਲਿਆ ਸੀ, it was registered at 2:10 AM yesterday. ਮਤਲਬ ਪੰਜਾਬ ਸਰਕਾਰ ਨੂੰ ਫੇਥ ਸੀ ਕਿ ਸੁਖਪਾਲ ਸਿੰਘ ਖਹਿਰਾ ਨੂੰ ਕੱਲ ਬੇਲ ਮਿਲ ਰਹੀ ਹੈ। ਮੈਨੂੰ ਐਜ਼ ਅ ਸਨ ਮੈਨੂੰ ਥੋੜਾ ਸ਼ੱਕ ਸੀ, because ਤੁਹਾਡੇ ਇੱਕ there is always 1% doubt, but Punjab ਸਰਕਾਰ ਵਾਸ ਸਰਟਨ ਕਿ ਇਹਨਾਂ ਨੂੰ ਬੇਲ ਮਿਲ ਜਾਣੀ ਹੈ, because ਦੇ ਵਰ ਸਰਟਨ ਕਿ ਜਿਹੜਾ ਅਸੀਂ ਐਵੀਡੈਂਸ ਲਾਇਆ ਨਾਲ, it is sketchy, it is irrelevant, it is false. ਸੋ ਉਹਨਾਂ ਨੂੰ ਪਤਾ ਸੀਗਾ। ਇਹਨਾਂ ਨੇ ਸਵੇਰੇ ਉੱਠ ਕੇ 2:10 ਤੇ ਪਰਚਾ ਦਰਜ ਕੀਤਾ ਤੇ ਮੇਰਾ ਖਿਆਲ ਹੈ ਕਿ 11, 11:30 ਵਜੇ they were there production warrant ਤੇ ਗ੍ਰਿਫਤਾਰੀ ਪਾਉਣ ਵਾਸਤੇ।